ਹੇ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਹੈ, ਅੰਗ ਸੰਗ ਹੋ ਕੇ ਸਹਾਈ ਹੋਣਾ। ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਇਹ ਅੱਜ ਦਾ ਦਿਨ ਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤਕਰੀਬਨ ਸ੍ਰੀ ਮੁਕਤਸਰ ਸਾਹਿਬ ਤੋਂ ਮੈਂ ਤਕਰੀਬਨ 5 ਕਿਲੋਮੀਟਰ ਬਾਹਰ ਨਿਕਲਿਆ ਵਾਂ। ਹੁਣ ਇੱਥੋਂ ਜਾ ਰਿਹਾ ਮੈਂ ਤਕਰੀਬਨ ਬਠਿੰਡੇ ਵੱਲ ਨੂੰ, ਤੇ ਬਠਿੰਡੇ ਤੋਂ ਪਹਿਲੇ ਇੱਕ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਧਰਤੀ ਤੇ ਕਿੰਨੇ ਗੁਰੂਆਂ ਦੀ ਚਰਨ ਛੋਹ ਧਰਤੀ ਆ, ਉਹ ਤੁਹਾਨੂੰ ਰਸਤੇ 'ਚ ਦਿਖਾਉਂਦਾ ਜਾਵਾਂਗਾ। ਇਸ ਵੀਡੀਓ 'ਚ ਤੁਹਾਨੂੰ ਮੈਂ ਉਹ ਦਿਖਾਵਾਂਗਾ। ਭਾਈ ਦਾਨ ਸਿੰਘ ਗੇਟ। ਲਓ ਜੀ, ਧੰਨਵਾਦ ਕਹਿਤਾ ਜੀ ਮੁਕਤਸਰ ਵਾਲਿਆਂ ਨੇ। ਤੇ ਹੁਣ ਬਠਿੰਡੇ ਦਾ ਸਫ਼ਰ ਜਿਹੜਾ ਸ਼ੁਰੂ ਹੋ ਗਿਆ ਬਠਿੰਡੇ ਵੱਲ ਦਾ। ਤੇ gurudwara sahib ਰੁਕਾਂਗੇ lakhi jungle. lakhi jungle ਜਿੱਥੇ ਜੰਗਲ ਹੁੰਦਾ ਸੀਗਾ ਜਦੋਂ ਗੁਰੂ ਨਾਨਕ ਸਾਹਿਬ ਆਏ ਨੇ, ਕੀ ਇਤਿਹਾਸ ਆ ਉੱਥੇ ਜਾ ਕੇ ਤੁਹਾਨੂੰ ਸਾਰਾ ਅੱਜ ਇਸ ਵੀਡੀਓ 'ਚ ਦੇਖਣ ਨੂੰ ਮਿਲੇਗਾ। ਤੇ ਦੇਖਦੇ ਆ ਕੀ ਕੀ ਹੋਰ ਰਸਤੇ 'ਚ ਦੇਖਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਸਫ਼ਰ ਬਹੁਤ ਵਧੀਆ ਚੱਲ ਰਿਹਾ ਵਾ ਤੇ ਅੱਜ ਸਫ਼ਰ ਦਾ ਦੂਸਰਾ ਦਿਨ ਤੇ ਵੀਡੀਓ ਜਿਹੜੀ ਆ ਇਹ ਚੌਥੀ ਵੀਡੀਓ ਆ। ਤੇ ਵੀਡੀਓ ਦੇ ਰਾਹੀਂ ਤੁਹਾਨੂੰ ਮੈਂ ਦਰਸ਼ਨ ਕਰਾਉਂਦਾ ਰਵਾਂਗਾ ਸਾਰੇ। ਮੁਕਤਸਰ ਸਾਹਿਬ ਤੋਂ ਤਕਰੀਬਨ 42-43 ਕਿਲੋਮੀਟਰ ਤੇ ਇੱਥੋਂ ਮੁੜਨਾ ਸੀ। lakhi jungle ਦਾ ਤੁਸੀਂ ਲਾ ਲਿਓ ਮੈਪ, ਤੇ lakhi jungle ਨੂੰ ਇਹ ਰਸਤਾ ਇੱਥੋਂ ਮੁੜ ਗਿਆ। ਇੱਥੋਂ ਬਠਿੰਡਾ ਰਹਿ ਗਿਆ ਤਕਰੀਬਨ 13 ਕਿਲੋਮੀਟਰ, ਤੇ ਬਠਿੰਡੇ ਤੋਂ 13 ਕਿਲੋਮੀਟਰ ਪਹਿਲਾਂ ਹੀ ਮੁੜ ਜਾਣਾ ਤੁਸੀਂ lakhi jungle ਨੂੰ। ਤੇ ਕੀ ਇਤਿਹਾਸ ਆ ਇੱਥੋਂ ਵੀ ਤਕਰੀਬਨ 7 ਕਿਲੋਮੀਟਰ ਆ ਸਾਈਡ ਤੇ, 7 ਕਿਲੋਮੀਟਰ ਪੈਂਦਾ ਵਾ ਰੋਡ ਤੋਂ ਸਾਈਡ ਤੇ lakhi jungle gurudwara sahib. ਵਿਹਲੇ ਰੋਡ ਨੇ, ਬਹੁਤ ਸੋਹਣਾ ਸਫ਼ਰ ਜਿਹੜਾ ਵਾ ਉਹ ਹੋ ਰਿਹਾ ਵਾ। ਜ਼ਿਆਦਾਤਰ ਟ੍ਰੈਫਿਕ ਘੱਟ ਆ ਇਸ ਏਰੀਏ 'ਚ। ਸੰਗਤ ਜੀ, ਪਹੁੰਚ ਗਏ lakhi jungle gurudwara sahib, ਜਿਹੜਾ ਮੇਨ ਰੋਡ ਤੋਂ ਤਕਰੀਬਨ 7 ਕਿਲੋਮੀਟਰ ਦੇ ਕਰੀਬ ਆ। ਇਹ ਆ ਜੀ ਉਹ gurudwara sahib lakhi jungle. Muktsar Bathinda road ਤੋਂ ਉਤਰ ਕੇ ਤੇ ਫੇਰ ਤੁਸੀਂ ਇੱਥੇ ਪਹੁੰਚਣਾ ਵਾ। ਇਹ ਆ ਜੀ gurudwara sahib. ਮੈਂ ਇੱਥੇ ਪਹਿਲੇ ਵੀ ਆ ਚੁੱਕਿਆ ਵਾਂ ਤੇ ਹੁਣ ਮੈਂ ਕਾਫੀ ਦੇਰ ਬਾਅਦ ਆਇਆ ਸੀਗਾ, ਤੇ ਹੁਣ ਮੈਂ ਦਰਸ਼ਨ ਕਰਾਉਣਾ ਤੁਹਾਨੂੰ ਤੇ ਫਿਰ ਅੱਗੇ ਵਧਦੇ ਹਾਂ।
ਪਹੁੰਚ ਚੁੱਕੇ ਆ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੇ ਚਾਰ ਗੁਰੂਆਂ ਦੀ ਚਰਨ ਛੋਹ ਧਰਤੀ lakhisar sahib, lakhi jungle. ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਰਾਜਸਥਾਨ ਟੂਰ ਚੱਲਦਾ ਪਿਆ ਵਾ ਤੇ ਅੱਜ ਅਸੀਂ ਬਠਿੰਡੇ ਤੋਂ ਤਕਰੀਬਨ 13 ਕੁ ਕਿਲੋਮੀਟਰ ਪਹਿਲੇ ਤੇ gurudwara sahib ਆ lakhi jungle, ਜਿੱਥੇ ਚਾਰ ਗੁਰੂ ਪਾਤਸ਼ਾਹੀਆਂ ਨੇ ਚਰਨ ਛੋਹ ਧਰਤੀ ਆ। ਤੇ ਅੱਜ ਇਸ ਅਸਥਾਨ ਦੇ ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਦਿੰਨੇ ਆ ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਇਸ ਟਾਈਮ gurudwara sahib ਅਸੀਂ ਪਹੁੰਚ ਗਏ ਆ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਕਾਰ ਸੇਵਾ ਇਸ gurudwara sahib ਦੀ ਚੱਲਦੀ ਪਈ ਹੈ। ਇਸ ਪਾਸੇ ਦੇਖੋ ਤੁਸੀਂ, ਨਵੇਂ gurudwara sahib ਦੀ ਉਸਾਰੀ ਹੋ ਰਹੀ ਆ ਤੇ ਟਰਾਲੀਆਂ ਜਿਹੜੀਆਂ ਨੇ ਉਹ ਮਿੱਟੀ ਪਾ ਰਹੀਆਂ ਨੇ। ਤੇ ਹੁਣ ਸਭ ਤੋਂ ਪਹਿਲੇ ਅਸੀਂ ਅੰਦਰ ਚੱਲਾਂਗੇ ਤੇ ਅੰਦਰ ਜਾ ਕੇ ਪਹਿਲੇ ਦਰਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਵੀ ਦਰਸ਼ਨ ਕਰਾ ਕੇ ਨਾਲ ਮੈਂ ਇਤਿਹਾਸ ਦੀ ਵੀ ਜਾਣਕਾਰੀ ਤੁਹਾਨੂੰ ਦਿੰਦਾ ਵਾਂ। ਤੇ ਇਹ ਥੋੜ੍ਹਾ ਜਿਹਾ ਇਤਿਹਾਸ ਲਿਖਿਆ ਵੀ ਆ, ਇਹਨੂੰ ਤੁਸੀਂ ਰੀਡ ਵੀ ਕਰ ਸਕਦੇ ਹੋ ਇਸ ਇਤਿਹਾਸ ਨੂੰ। ਤੇ ਇੱਧਰ ਮੈਂ ਮੋਟਰਸਾਈਕਲ ਲਗਾ ਦਿੱਤਾ ਵਾ ਇਸ ਪਾਸੇ। ਹੁਣ ਮੈਂ ਸ਼ੂਜ਼ ਉਤਾਰਾਂਗਾ ਤੇ ਫਿਰ ਅੰਦਰ ਚੱਲਾਂਗਾ, ਨਾਲੋਂ ਨਾਲ ਤੁਹਾਨੂੰ ਮੈਂ ਇਤਿਹਾਸ ਦੱਸਾਂਗਾ। ਇਹ ਹੈ ਜੀ ਦਰਬਾਰ ਸਾਹਿਬ, gurudwara sahib lakhi jungle. ਤੇ ਇਹ ਆ ਜੀ ਉਹ gurudwara sahib ਜਿੱਥੇ ਪਾਵਨ ਚਾਰ ਪਾਤਸ਼ਾਹੀਆਂ ਨੇ ਆਪਣੇ ਚਰਨ ਇੱਥੇ ਪਾਏ ਨੇ। ਤੇ ਹੁਣ ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਤੇ ਫਿਰ ਤੁਹਾਨੂੰ ਵੀ ਦਰਸ਼ਨ ਨਾਲ ਕਰਾਉਂਦੇ ਹਾਂ। ਹੁਣ ਇਸ gurudwara sahib ਦਾ ਮੈਂ ਇਤਿਹਾਸ ਤੁਹਾਨੂੰ ਦੱਸਦਾ ਵਾਂ। ਇਹ lakhisar sahib ਯਾਨੀ ਕਿ lakhi jungle, ਇਹ ਬਠਿੰਡਾ ਦੇ ਨਜ਼ਦੀਕ ਪੈਂਦਾ ਹੈ। ਇਹ gurudwara sahib ਦਾ ਇੱਕ ਵਿਲੱਖਣ ਇਤਿਹਾਸ ਹੈ। ਇਸ ਧਰਤੀ ਨੂੰ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ। ਇਹ ਬਠਿੰਡਾ ਤੋਂ 15 ਕਿਲੋਮੀਟਰ ਦੀ ਦੂਰੀ ਤੇ ਹੈ ਲਗਭਗ, ਤੇ ਸ੍ਰੀ ਮੁਕਤਸਰ ਸਾਹਿਬ ਤੋਂ ਤਕਰੀਬਨ 40 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਸਥਾਨ ਤੇ ਚਾਰ ਪਾਤਸ਼ਾਹੀਆਂ ਵੱਲੋਂ ਚਰਨ ਪਾਏ ਗਏ। ਇਤਿਹਾਸ ਅਨੁਸਾਰ ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਜੀ ਦਾ 1 ਲੱਖ ਪਾਠ ਕਰਕੇ ਵਰ ਬਖਸ਼ਿਆ ਕਿ ਜੋ ਵੀ ਪ੍ਰਾਣੀ ਪੂਰਨਮਾਸੀ ਵਾਲੇ ਦਿਨ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰੇਗਾ ਜਾਂ ਸੁਣੇਗਾ, ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇੱਥੇ ਆਏ ਜਦੋਂ ਦਿੱਲੀ ਤੋਂ ਲਾਹੌਰ ਜਾ ਰਹੇ ਸਨ। ਫਿਰ ਇਸੇ ਹੀ ਸਥਾਨ ਤੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਵੀ ਇੱਥੇ ਆਏ ਤੇ ਫਿਰ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ 1762 ਬਿਕਰਮੀ ਨੂੰ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਨੇ ਸ੍ਰੀ ਪਾਉਂਟਾ ਸਾਹਿਬ ਤੋਂ ਬਾਅਦ ਤੀਸਰਾ ਕਵੀ ਦਰਬਾਰ ਵੀ ਇੱਥੇ ਲਗਾਇਆ ਸੀਗਾ।
ਇਸ gurudwara sahib ਜੀ ਦਾ ਨਾਮ ਕਿਵੇਂ ਪਿਆ? ਜੋ ਬਠਿੰਡੇ ਤੋਂ ਲੈ ਕੇ ਇੱਥੋਂ ਤੱਕ ਉਸ ਟਾਈਮ ਜੰਗਲ ਸੀ ਤੇ ਇੱਥੇ ਇੱਕ ਲੱਖੀ ਨਾਂ ਦਾ ਫਕੀਰ ਰਹਿੰਦਾ ਸੀ, ਜਿਸ ਦੀ ਇੱਛਾ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨਾ। ਦਰਸ਼ਨ ਅਸੀਂ ਕਰ ਆਏ ਅੰਦਰੋਂ ਤੇ ਇਸ ਪਾਸੇ ਤੁਸੀਂ ਦੇਖ ਲਓ ਸਰੋਵਰ ਵੀ, ਤੇ ਦਰਸ਼ਨ ਅੰਦਰੋਂ ਤੁਹਾਨੂੰ ਕਰਵਾ ਦਿੱਤੇ ਆ, ਨਾਲ ਇਤਿਹਾਸ ਦੱਸ ਦਿੱਤਾ। ਤੇ ਇਸ ਪਾਸੇ ਦੇਖੋ ਤੁਸੀਂ ਸਰੋਵਰ ਕਿੰਨਾ ਸੋਹਣਾ ਵਾ, ਬਹੁਤ ਸੋਹਣਾ ਸਰੋਵਰ ਆ। ਤੇ ਮੈਂ ਤਕਰੀਬਨ ਅੱਜ ਤੋਂ ਕੋਈ 10 ਕੁ ਸਾਲ ਪਹਿਲੇ ਆਇਆ ਸੀਗਾ ਇੱਥੇ, ਉਦੋਂ ਬਹੁਤ ਕੁਝ ਬਣਨ ਵਾਲਾ ਸੀਗਾ। ਅੱਜ ਸਾਈਡਾਂ ਤੇ ਸਰੋਵਰ ਦੇ ਬਣ ਚੁੱਕਾ ਬਹੁਤ ਕੁਝ, ਤੇ ਸਰੋਵਰ 'ਚ ਜਲ ਵੀ ਬਾਹਰੋਂ ਪੈ ਰਿਹਾ ਵਾ, ਬੰਬੀ ਚਲਾਈ ਹੋਈ ਆ। ਤੇ ਬਹੁਤ ਵੱਡਾ ਸਰੋਵਰ ਆ ਜੀ ਇਹ, ਮੱਛੀਆਂ ਵੀ ਕਾਫੀ ਵੱਡੀਆਂ ਨੇ ਇਹਦੇ 'ਚ। ਤੇ ਇਹ ਆ ਜੀ lakhi jungle gurudwara sahib ਤੇ ਗੁਰੂ ਘਰ ਜਿਹੜਾ ਵਾ ਬਹੁਤ ਸੋਹਣਾ ਵਾ। ਬਾਹਰ-ਬਾਹਰ ਪਿੰਡ ਇੱਥੋਂ ਦੂਰ ਆ ਥੋੜਾ ਜਿਹਾ, ਤੇ gurudwara sahib ਬੜਾ ਸੋਹਣਾ ਬਣਿਆ ਹੋਇਆ ਵਾ। ਹੋਰ ਵੀ ਛੋਟੇ ਛੋਟੇ ਇਤਿਹਾਸਕ ਅਸਥਾਨ ਨੇ, ਉਹ ਵੀ ਮੈਂ ਦਿਖਾ ਕੇ ਤੇ ਫੇਰ ਅੱਗੇ ਵਧਾਂਗਾ, ਤੇ ਉਹ ਵੀ ਉਧਰ ਵੀ ਚੱਲਦੇ ਹਾਂ ਅਸੀਂ। ਤੇ ਬਹੁਤ ਜੋਰਾਂ ਸ਼ੋਰਾਂ ਨਾਲ ਕਾਰ ਸੇਵਾ ਜਿਹੜੀ ਆ ਇੱਥੇ ਇਸ ਸਥਾਨਾਂ ਤੇ ਚੱਲਦੀ ਪਈ ਆ। ਤੇ ਖੁੱਲ੍ਹਾ ਡੁੱਲਾ gurudwara sahib ਆ, ਤੇ ਰੂਮ ਜਿਹੜੇ ਆ ਉਹ ਵੀ ਬਣਨਗੇ, ਤੇ ਵੱਡਾ ਜਿਹੜਾ gurudwara sahib ਆ ਉਹ ਬਣ ਰਿਹਾ ਵਾ, ਕਾਰ ਸੇਵਾ ਚੱਲ ਰਹੀ ਆ। ਹੁਣ ਇੱਥੋਂ ਚੱਲੀਏ ਬਾਹਰ, ਦਰਸ਼ਨ ਕਰ ਲਏ ਆ ਤੇ ਦੂਸਰੇ ਸਥਾਨਾਂ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣਾ। ਇਧਰੋਂ ਮੈਂ ਦਰਸ਼ਨ ਕਰ ਆਇਆ ਜੀ gurudwara sahib ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਧਰਤੀ lakhi jungle. ਤੇ ਇਸ gurudwara sahib ਦੇ ਸਾਹਮਣੇ ਆ ਕੇ ਫਿਰ ਮੈਂ ਮੋਟਰਸਾਈਕਲ ਰੋਕਿਆ ਵਾ ਬਾਹਰ ਨਿਕਲਦੇ ਆਂ। ਤੇ ਇੱਧਰ ਆ ਜੀ ਗੁਰੂ ਨਾਨਕ ਸਾਹਿਬ ਜਦੋਂ ਇੱਥੇ ਆਏ ਨੇ ਤੇ ਇਹ ਸਰੋਵਰ ਬਣਿਆ, ਛੋਟਾ ਜਿਹਾ ਸਰੋਵਰ ਇਹ ਵੀ, ਤੇ ਪਾਰਕ ਕਿੱਡਾ ਸੋਹਣਾ ਵਾ। ਕਹਿੰਦੇ ਨੇ ਜਦੋਂ ਗੁਰੂ ਨਾਨਕ ਸਾਹਿਬ ਇੱਥੇ ਆਏ ਨੇ ਤਾਂ ਉਹਨਾਂ ਨੇ ਫਲਾਈ ਦੀ ਦਾਤਣ ਕੀਤੀ ਸੀਗੀ ਉਸ ਟਾਈਮ ਤੇ, ਤੇ ਫਲਾਈ ਦੀ ਦਾਤਣ ਕਰਕੇ ਉਹਨਾਂ ਗੱਡ ਦਿੱਤੀ ਸੀਗੀ। ਤੇ ਇਹ ਸਾਰਾ ਜਿਹੜਾ ਬੂਟਾ ਤੁਸੀਂ ਦੇਖ ਰਹੇ ਹੋ ਨਾ, ਇਹ ਬੂਟਾ ਸਾਰਾ ਹੀ ਇਹ ਫਲਾਈ ਦਾ ਬੂਟਾ ਉਸ ਟਾਈਮ ਦਾ। ਤੇ ਅੱਜ ਤੋਂ ਕਾਫੀ ਦੇਰ ਪਹਿਲੇ ਆਏ ਸੀਗੇ ਤੇ ਉਦੋਂ ਇਹ ਸਥਾਨ ਦੀ ਇੰਨੀ ਡਿਵੈਲਪਮੈਂਟ ਨਹੀਂ ਸੀਗੀ 10-15 ਸਾਲ ਪਹਿਲੇ, ਹੁਣ ਬਹੁਤ ਡਿਵੈਲਪਮੈਂਟ ਕੀਤੀ ਹੋਈ ਆ। ਇਹ ਆ ਜੀ ਫਲਾਈ ਦਾ ਬੂਟਾ ਤੇ ਇਹ ਅੰਦਰ ਮਹਾਰਾਜ ਦਾ ਪ੍ਰਕਾਸ਼ ਸਥਾਨ।
ਤੇ ਲਿਖਿਆ ਜੀ, ਇਸ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਲਾਈ ਦੀ ਦਾਤਨ ਕਰਕੇ ਚਾਰ ਫਾੜਾਂ ਕਰਕੇ ਲਾਈ ਸੀ, ਜੋ ਅੱਜ ਫਲਾਈ ਦੇ ਦਰਖਤ ਦੇ ਰੂਪ ਵਿੱਚ ਚਾਰ ਮੁੱਢ ਮੌਜੂਦ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਚਰਨ ਛੋਹ ਆ ਜੀ ਇਹ ਇਸ ਅਸਥਾਨ ਨੂੰ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇਹ ਗੱਡੀ ਸੀਗੀ ਦਾਤਣ। ਤੇ ਦੇਖੋ ਵਿਸ਼ਾਲ ਫਲਾਈ ਦਾ ਜਿਹੜਾ ਬੂਟਾ ਵਾ ਉਹ ਡਿੱਗਾ ਵੀ ਹੋਇਆ ਵਾ ਤੇ ਫਿਰ ਪੁੰਗਰਿਆ ਹੋਇਆ ਵਾ। ਦੇਖੋ ਬੂਟੇ ਸਾਰੇ ਡਿੱਗੇ ਹੋਏ ਆ। ਇਹ ਦੇਖੋ ਚੀਜ਼, ਤੇ ਦੁਬਾਰਾ ਤੋਂ ਪੁੰਗਰਾਂ ਜਿਹੜੀਆਂ ਨੇ ਉਹ ਪੂਰੇ ਵਿਸ਼ਾਲ ਬੂਟੇ ਬਣੇ ਹੋਏ ਆ। ਕਿੱਡਾ ਵੱਡਾ ਫਲਾਈ ਦਾ ਬੂਟਾ ਸੀਗਾ ਤੇ ਇਹਨੂੰ ਥੰਮੀਆਂ ਦਿੱਤੀਆਂ ਹੋਈਆਂ ਨੇ ਬੂਟੇ ਨੂੰ। ਇਹ ਵੀ ਦੇਖ ਸਕਦੇ ਹੋ ਤੁਸੀਂ, ਥੰਮੀਆਂ ਦੇ ਕੇ ਖਿਲਾਰਿਆ ਹੋਇਆ ਵਾ। ਤੇ ਇਸ ਪਾਸੇ ਸਰੋਵਰ, ਇੱਥੇ ਵੀ ਸੰਗਤਾਂ ਇਸ਼ਨਾਨ ਕਰਦੀਆਂ ਨੇ। ਬਹੁਤ ਸੋਹਣਾ ਸਥਾਨ ਆ ਜੀ ਇਹ। ਤੇ ਇੱਥੋਂ ਹੁਣ ਚੱਲਦੇ ਆ ਦੂਸਰੇ ਸਥਾਨ ਤੇ। ਦੂਸਰਾ ਇੱਕ ਅਸਥਾਨ ਜਿਹੜਾ ਵਾ ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਘੋੜਾ ਜਿੱਥੇ ਆ ਕੇ ਬੰਨਿਆ ਸੀਗਾ, ਕੀ ਇਤਿਹਾਸ ਆ ਉਹ ਸਾਰਾ ਦੱਸਦਾ ਮੈਂ ਉਸ ਅਸਥਾਨ ਤੇ ਜਾ ਕੇ। ਤੇ ਇਧਰ ਵੀ ਦੇਖੋ ਤੁਸੀਂ ਸੰਤਰੇ ਲੱਗੇ ਹੋਏ ਆ। ਆ ਦੇਖੋ ਸੰਤਰੇ ਲੱਗੇ ਹੋਏ ਆ। ਬਹੁਤ ਸੋਹਣਾ ਸਾਫ ਸੁਥਰਾ ਧਿਆਨ ਦਿੱਤਾ ਹੋਇਆ ਵਾ। ਇਹ ਸਾਰੇ ਦਾ ਸਾਰਾ ਬੂਟਾ ਦੇਖੋ ਤੁਸੀਂ, ਕਿੰਨੀ ਦੂਰ ਤੱਕ ਇਹ ਬੂਟਾ ਜਿਹੜਾ ਖਿਲਰਿਆ ਹੋਇਆ ਵਾ, ਫਲਾਈ ਦਾ ਬੂਟਾ। ਤੇ ਚਲੋ ਹੁਣ ਇੱਥੋਂ ਚੱਲੀਏ, ਤੇ ਬਿਲਕੁਲ gurudwara sahib ਦੇ ਸਾਹਮਣੇ ਹੈ ਇਹ ਵੀ। ਆ ਤੁਸੀਂ ਸਾਹਮਣੇ ਦੇਖ ਲਓ, ਇਹ ਆ ਜੀ gurudwara sahib ਤੇ ਉਰਲੇ ਬੰਨੇ ਫਲਾਈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਗੱਡੀ ਸੀਗੀ ਤੇ ਦਰਸ਼ਨ ਕਰਕੇ ਆਏ ਆ। ਤੇ ਨਾਲ ਦੀ ਨਾਲ ਇੱਥੋਂ 100 ਮੀਟਰ ਦੀ ਦੂਰੀ ਤੇ ਇਹ ਉਹ ਜਦੋਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਰੁਕੇ ਦਿੱਲੀ ਤੋਂ ਲਾਹੌਰ ਜਾਂਦੇ ਸਮੇਂ, ਇਹ ਜਿਹੜਾ ਕਰੀਰ ਆ ਇਹਦੇ ਨਾਲ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਜਿਹੜਾ ਉਸ ਟਾਈਮ ਤੇ ਬੰਨਿਆ ਸੀ, ਜਿਸ ਨੂੰ ਅੱਜ ਵੀ ਸੰਗਤਾਂ ਕਿੱਲਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਹੈ ਜੀ ਉਹ ਕਰੀਰ ਦਾ ਜਿਹੜਾ ਉਸ ਟਾਈਮ ਤੇ ਘੋੜਾ ਬੰਨਿਆ ਸੀ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ। ਇਹ ਉਹ ਸ਼ੀਸ਼ੇ 'ਚ ਮੜਾ ਕੇ ਰੱਖਿਆ ਹੋਇਆ ਵਾ, ਉਹਦੀ ਜਗ੍ਹਾ ਤੇ ਦੂਸਰਾ ਜਿਹੜਾ ਉਹ ਬੂਟਾ ਲੱਗਾ ਹੋਇਆ ਵਾ ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇਹ ਆ ਜੀ ਉਹ ਸਥਾਨ। ਤੇ ਅੱਜ ਦੀ ਜਿਹੜੀ ਵੀਡੀਓ ਆ ਉਹ ਸਿਰਫ lakhi jungle gurudwara sahib ਦੇਖਣ ਤੇ ਹੀ ਵਾਸਤੇ ਮੈਂ ਨਿਕਲਿਆ ਸੀਗਾ, ਮੁਕਤਸਰ ਸਾਹਿਬ ਤੋਂ ਇੱਧਰ ਨੂੰ ਆਇਆ ਸੀਗਾ। ਇਹ ਪਿੰਡ ਇਹ ਪਿੰਡ ਆ ਜੀ ਅਸਲੀ, ਇਹਦਾ ਨਾਮ ਆ lakhi jungle. ਤੇ ਉਸ ਟਾਈਮ ਤੇ ਇਸ ਏਰੀਆ 'ਚ ਕਹਿੰਦੇ ਜੰਗਲ ਹੀ ਹੁੰਦਾ ਸੀਗਾ। ਤੇ ਇਹ ਪਿੰਡ ਵਾ ਤੇ ਇੱਧਰ gurudwara sahib ਨਜ਼ਦੀਕ ਹੀ ਆ। ਇਹ gurudwara sahib ਬਾਹਰ-ਬਾਹਰ ਆ ਤੇ ਬਹੁਤ ਸ਼ਾਂਤੀ ਹੈ ਇਸ gurudwara sahib ਵੀ। ਤੇ ਇਹ ਉਹ ਕਰੀਰ ਆ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ। ਤੇ ਇਹ ਸੀ ਅੱਜ ਦੀ ਜਿਹੜੀ ਵੀਡੀਓ ਆ। ਹੁਣ ਇੱਥੋਂ ਨਿਕਲਦੇ ਆ ਤੇ ਤਕਰੀਬਨ ਬਠਿੰਡੇ ਨੂੰ ਨਿਕਲਦੇ ਆ। ਤੇ ਇੱਥੇ ਰੁਕਿਆ ਸੀਗਾ ਮੈਂ ਕੋਈ ਅੱਧਾ ਪੌਣਾ ਘੰਟਾ ਹੀ, ਤਾਂ ਦਰਸ਼ਨ ਕੀਤੇ ਨੇ, ਅੰਦਰ ਬੈਠੇ ਸੀ। ਤੇ ਬਹੁਤ ਸੋਹਣਾ gurudwara sahib ਜਿਹੜਾ ਇਹ ਬਣ ਚੁੱਕਾ ਹੁਣ। ਤੇ ਇੱਥੇ ਵੀ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਆਉਂਦੀਆਂ ਨੇ ਤੇ ਪੂਰਨਮਾਸੀ ਵਾਲੇ ਦਿਨ ਜਿਹੜਾ ਕਾਫੀ ਮੇਲਾ ਲੱਗਦਾ ਇੱਥੇ ਤੇ ਸੰਗਤਾਂ ਦੀਵਾਨ ਸੁਣਦੀਆਂ ਨੇ। ਤੇ ਇਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।